ਜਿਸ ਤਰੀਕੇ ਦੇ ਨਾਲ ਟਰੰਪ ਸਾਹਿਬ ਇਮੀਗ੍ਰੈਂਟ ਦੇ ਉੱਪਰ ਸਖਤ ਨੇ ਜਾਂ ਜੋ ਟਰੱਕਾਂ ਵਾਲਿਆਂ ਦੀ ਹਾਲਾਤ ਨੇ, ਨਾਨ ਡੋਮਿਸਾਈਲ ਨੂੰ ਲੈ ਕੇ ਵੱਡਾ ਰੌਲਾ ਰੱਪਾ ਪੈ ਗਿਆ। ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ ਹੈ? ਇਹ ਟਰੰਪ ਸਾਹਿਬ ਚੱਲਣਗੇ ਇਸੇ ਤਰੀਕੇ ਦੇ ਨਾਲ ਜਾਂ ਫਿਰ ਮੋੜਾ ਕੱਟ ਸਕਦੀ ਸਰਕਾਰ?
ਦੇਖੋ ਜੀ, ਜਿਸ ਤਰ੍ਹਾਂ ਦੇ ਹਾਲਾਤ ਜਦੋਂ ਬਣਦੇ ਜਾਂਦੇ ਆ, ਠੀਕ ਹੈ ਨਾ, ਇਹੀ ਪਾਲਿਸੀਆਂ ਨੇ। ਤੁਸੀਂ ਇੱਕ ਸਾਲ ਹੋਰ, ਇੱਕ ਸਾਲ ਰੁਕੋ, ਹਾਲੇ ਤਾਂ ਇੱਕ ਸਾਲ ਪੂਰਾ ਵੀ ਨਹੀਂ ਹੋਇਆ। ਠੀਕ ਹੈ ਜੀ, ਇੱਕ ਸਾਲ ਬਾਅਦ ਵੇਖਿਓ ਤੁਸੀਂ ਕਿੰਨੀਆਂ ਚੇਂਜਸ ਆਉਂਦੀਆਂ ਨੇ।
ਅੱਛਾ, ਹੋਰ ਸਟ੍ਰਿਕਟਨੈਸ ਹੋਏਗੀ?
ਸਟ੍ਰਿਕਟਨੈਸ ਹੋਵੇਗੀ ਔਰ ਗਵਰਨਮੈਂਟ ਨੂੰ ਚੇਂਜ ਕਰਨੇ ਪੈਣੇ ਆ। ਇਹ ਚੀਜ਼ ਹਮੇਸ਼ਾ ਨਹੀਂ ਚੱਲਣੀ ਹੈਗੀ ਕਿ ਇਹ ਚੀਜ਼ ਚੱਲਦੀ ਰਹੇਗੀ। ਹਰ ਇੱਕ ਚੀਜ਼ ਲਿਫ ਜਾਂਦੀ ਹੈ। ਉਹਨਾਂ ਦੀ ਗਵਰਨਮੈਂਟ ਵੀ ਉਹਨਾਂ ਨੂੰ ਕਹਿੰਦੀ ਹੈ, ਕਹਿੰਦੇ you are the president, ਇਹਦਾ ਮਤਲਬ ਤੇਰਾ ਆਪਣਾ ਬਿਜ਼ਨਸ ਨਹੀਂ ਹੈ। ਇੰਨੀ ਸਖਤਾਈ ਦੇ ਨਾਲ ਹੈ, ਹਰ ਇੱਕ ਚੀਜ਼ ਹੈ। ਜਦੋਂ ਡੈਮੋਕ੍ਰੈਟਿਕ ਨੇ ਜਾਂ ਰਿਪਬਲਿਕਨ ਨੇ, ਜੋ ਅਸੀਂ ਹਾਲਾਤ ਦੇਖ ਰਹੇ ਹਾਂ, ਠੀਕ ਹੈ ਨਾ, ਸੋ ਉਹਦੇ ਅੰਦਰ ਨੈਚੁਰਲੀ ਹਰ ਇੱਕ ਨੂੰ ਲਿਫਣਾ ਪੈਂਦਾ, ਚੇਂਜ ਹੁੰਦੇ ਨੇ ਔਰ ਲਾ ਚੇਂਜ ਹੁੰਦੇ ਆਏ ਹੈ, ਇਹ ਹੋਣੇ ਨੇ।
ਹੋ ਜਾਣੇ।
ਯਾ।
ਚਲੋ, ਆਸ ਤੇ ਅਰਦਾਸ ਤੇ ਉਮੀਦ ਤਾਂ ਇਹੀ ਕਰਦੇ ਆ।
ਬਟ ਇਹ ਕਹਿੰਦੇ ਆ ਵੀ ਆਪਣੇ ਆਪ 'ਚ ਸੇਫ ਰਹੋ, ਗਲਤੀਆਂ ਨਾ ਕਰੋ।
ਤੇ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਕਿ ਤੁਹਾਡਾ ਐਡਰੈਸ ਕੀ ਹੈ, ਫੋਨ ਨੰਬਰ ਜੇਕਰ ਦੱਸ ਸਕੋ, ਸੋ that ਕਿ ਤੁਹਾਡੇ ਨਾਲ ਜੋ ਤੁਸੀਂ ਸਰਵਿਸ ਦਿੰਦੇ ਹੋ, ਤੁਹਾਡੇ ਨਾਲ ਸਾਡੇ ਦਰਸ਼ਕ ਜਿਹੜਾ ਰਾਬਤਾ ਕਾਇਮ ਕਰ ਸਕਣ।
ਦੇਖੋ ਜੀ, ਇੰਸ਼ੋਰੈਂਸ ਦਾ ਦੱਸ ਦਿੱਤਾ, ਅਸੀਂ ਇਮੀਗ੍ਰੇਸ਼ਨ ਦਾ ਕੰਮ ਕਰਦੇ ਹਾਂ।
ਠੀਕ ਹੈ। ਇਮੀਗ੍ਰੇਸ਼ਨ ਦੇ ਵਿੱਚ ਕੀ ਕੁਝ, ਕਿਹੜੀ ਕਿਹੜੀ ਕੈਟਾਗਰੀ?
ਕੋਈ ਵੀ ਤੁਸੀਂ ਗ੍ਰੀਨ ਕਾਰਡ ਅਪਲਾਈ ਕਰਨਾ, ਵਰਕ ਪਰਮਿਟ ਅਪਲਾਈ ਕਰਨਾ, ਐਫੀਡੇਵਿਟ ਸਪੋਰਟਸ, ਪਟੀਸ਼ਨ ਅਪਰੂਵ ਹੋ ਗਈ ਹੈ, ਠੀਕ ਹੈ ਜੀ, ਕਿਸੇ ਨੇ ਵਿਜ਼ਟਰ ਵੀਜ਼ੇ ਤੇ ਸੱਦਣਾ, ਆਲ ਟਾਈਪਸ ਬੌਂਡਡ ਹੈਗੇ ਆ, ਠੀਕ ਹੈ ਜੀ, ਬੌਂਡ ਦੇ ਥਰੂ ਕਰਦੇ ਆ। ਇਹ ਨਹੀਂ ਹੈ ਕਿ ਹਾਂ ਅਸੀਂ ਇਲੀਗਲ ਕੰਮ, ਜਿਸ ਤਰ੍ਹਾਂ ਲੋਕੀ ਜੇ ਕੋਈ ਕਰਦੇ ਹੋਣਗੇ ਇਲੀਗਲ ਤੇ ਕਰੀ ਜਾਣ, ਠੀਕ ਹੈ ਨਾ, ਬਟ ਬੌਂਡ ਲੈ ਕੇ ਕੰਮ ਕਰੀਦਾ, ਸਾਰੇ ਕੰਮ ਕਰਦੇ ਆ, ਕੋਈ ਪ੍ਰੋਬਲਮ ਨਹੀਂ।
ਠੀਕ ਹੈ।
ਯਾ।
ਤੇ ਤੁਹਾਡਾ ਐਡਰੈਸ ਕੀ ਹੈ ਇੱਥੋਂ ਦਾ?
ਐਡਰੈਸ ਇੱਥੋਂ ਦਾ ਹੈਗਾ ਸਾਡਾ 5246 Fruit Ridge Road, Sacramento, California 95820। ਮੇਰਾ ਫੋਨ ਨੰਬਰ ਹੈ ਜੀ 9162717048।